ਘਰ ਦਾ ਖਰਚਾ ਬਹੁਤ ਮੁਸ਼ਕਲ ਆ, ਫੜ ਧੜ ਕੇ ਚਲਾ ਰਹੇ ਹਾਂ ਜੀ। ਕਰਜ਼ਾ ਚੱਕਿਆ ਹੋਇਆ ਸੀ, ਹੁਣ ਵੀ ਅਸੀਂ ਕਰਜ਼ੇ ਥੱਲੇ ਆਏ ਪਏ ਹਾਂ ਜੀ। ਦਵਾਈ ਲੈ ਕੇ ਪੈਂਦੇ ਆਂਗੇ, ਇੰਨੀ ਟੈਨਸ਼ਨ ਹੋਈ ਪਈ ਆ ਵੀ ਇਹ ਸਾਡਾ ਧੰਦਾ ਸੀ, ਇਹੀ ਸਾਡਾ ਚੌਪਟ ਹੋ ਗਿਆ।
ਚਾਰ ਸੌ ਦੇ ਕਰੀਬ ਦਾ ਬਕਸਾ ਇੱਥੇ ਰੱਖਿਆ ਹੋਇਆ ਸੀ ਪੰਜਾਬ ਦੇ ਵਿੱਚ, ਇੱਥੇ ਡੁੱਬ ਚੁੱਕਿਆ। ਅਤੇ ਸਾਢੇ ਸੱਤ ਸੌ ਬਕਸਾ ਸਾਡਾ ਮਤਲਬ ਸ੍ਰੀਨਗਰ ਦੇ ਵਿੱਚ ਜਿਹੜਾ ਮਤਲਬ ਬੱਦਲ ਫਟਣ ਦੇ ਨਾਲ ਉੱਥੇ ਸਾਰੀ ਮੱਖੀ ਦਾ ਨੁਕਸਾਨ ਹੋ ਗਿਆ ਆਪਣੀ ਦਾ। ਪੱਚੀ ਤੋਂ ਮਤਲਬ ਤੀਹ ਲੱਖ ਦੇ ਵਿੱਚ ਵਿੱਚ ਜਿਹੜਾ ਮਤਲਬ ਨੁਕਸਾਨ ਹੋ ਚੁੱਕਿਆ ਜਿਹੜਾ ਵੀ। ਮੱਖੀ ਤਾਂ ਬਿਲਕੁਲ ਹੀ ਖਤਮ ਹੋ ਗਈ ਪਾਣੀ ਕਰਕੇ ਜੀ, ਕਿਉਂਕਿ ਬਕਸੇ ਮੀਂਹ ਇੰਨਾ ਜ਼ਿਆਦਾ ਪਿਆ ਅਤੇ ਬਕਸੇ ਸਾਰੇ ਮਤਲਬ ਪਾਣੀ ਦੇ ਵਿੱਚ ਡੁੱਬ ਗਏ ਜੀ। ਜਿੰਨੇ ਵੀ ਬੀ ਕੀਪਰ ਨੇ, ਜਿਨ੍ਹਾਂ ਦਾ ਮਤਲਬ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ, ਵੀ ਸਾਰਿਆਂ ਦੀ ਮਦਦ ਕੀਤੀ ਜਾਵੇ।
ਜੀ ਹਾਂ, ਬਰਨਾਲਾ ਦੇ ਪਿੰਡ ਝਲੂਰ ਦੇ ਰਹਿਣ ਵਾਲੇ ਇਹਨਾਂ ਨੌਜਵਾਨਾਂ ਨੇ ਦੱਸਿਆ ਕਿ ਹੜ੍ਹਾਂ ਕਾਰਨ ਉਹਨਾਂ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋ ਚੁੱਕਿਆ ਹੈ। ਇਹਨਾਂ ਪੀੜਤਾਂ ਮੁਤਾਬਕ ਸੱਤ ਸੌ ਦੇ ਕਰੀਬ ਮਧੂ ਮੱਖੀਆਂ ਦੇ ਬਕਸੇ ਪਾਣੀ 'ਚ ਹੜ੍ਹ ਚੁੱਕੇ ਨੇ, ਜਿਨ੍ਹਾਂ ਦੀ ਕੀਮਤ ਕਰੀਬ ਪੱਚੀ ਤੋਂ ਤੀਹ ਲੱਖ ਦੇ ਵਿਚਕਾਰ ਹੈ। ਉਹਨਾਂ ਦੱਸਿਆ ਕਿ ਇਸ ਨੁਕਸਾਨ ਕਾਰਨ ਉਹ ਭਾਰੀ ਕਰਜ਼ੇ 'ਚ ਡੁੱਬ ਚੁੱਕੇ ਨੇ, ਕਿਉਂਕਿ ਇਸ ਧੰਦੇ ਨਾਲ ਹੀ ਉਹ ਆਪਣੇ ਘਰ ਦਾ ਗੁਜ਼ਾਰਾ ਚਲਾ ਰਹੇ ਸੀ।
ਨਾਮ ਜਗਵਿੰਦਰ ਸਿੰਘ ਜੀ, ਪਿੰਡ ਆਪਣਾ ਝਲੂਰਾ ਅਤੇ ਜ਼ਿਲ੍ਹਾ ਬਰਨਾਲਾ। ਅਤੇ ਮੈਂ ਘੱਟੋ ਘੱਟ ਦਸ ਸਾਲ ਤੋਂ ਮੱਖੀ ਪਾਲਣ ਦਾ ਕੰਮ ਮਤਲਬ ਕਰ ਰਿਹਾ। ਮੀਂਹ ਕਾਰਨ ਤਾਂ ਜੀ ਲਗਾਤਾਰ ਮੀਂਹ ਪਈ ਗਿਆ, ਉਹਦੇ ਕਾਰਨ ਸਾਡੇ ਬਕਸੇ ਰੱਖੇ ਹੋਏ ਸੀ ਜਿਹੜੇ ਮਤਲਬ ਚਾਰ ਸੌ ਦੇ ਕਰੀਬ ਦਾ ਬਕਸਾ ਇੱਥੇ ਰੱਖਿਆ ਹੋਇਆ ਸੀ ਪੰਜਾਬ ਦੇ ਵਿੱਚ, ਇੱਥੇ ਡੁੱਬ ਚੁੱਕਿਆ। ਅਤੇ ਸਾਢੇ ਸੱਤ ਸੌ ਬਕਸਾ ਸਾਡਾ ਮਤਲਬ ਸ੍ਰੀਨਗਰ ਦੇ ਵਿੱਚ ਜਿਹੜਾ ਮਤਲਬ ਬੱਦਲ ਫਟਣ ਦੇ ਨਾਲ ਉੱਥੇ ਸਾਰੀ ਮੱਖੀ ਦਾ ਨੁਕਸਾਨ ਹੋ ਗਿਆ ਆਪਣੀ ਦਾ। ਆਪਣਾ ਘੱਟੋ ਘੱਟ ਪੱਚੀ ਤੋਂ ਮਤਲਬ ਤੀਹ ਲੱਖ ਦੇ ਵਿੱਚ ਵਿੱਚ ਜਿਹੜਾ ਮਤਲਬ ਨੁਕਸਾਨ ਹੋ ਚੁੱਕਿਆ ਜਿਹੜਾ ਵੀ ਮਤਲਬ ਸਾਰਾ ਧੰਦਾ ਹੀ ਖਤਮ ਹੋ ਗਿਆ ਜੀ। ਵੈਸੇ ਬੀ ਕੀਪਰਾਂ ਦਾ ਜੀ ਬਹੁਤ ਜ਼ਿਆਦਾ ਨੁਕਸਾਨ ਹੋਇਆ, ਮੇਰਾ ਨਹੀਂ ਇਕੱਲੇ ਦਾ, ਬੀ ਕੀਪਰਾਂ ਦਾ ਇਹ ਹੜ੍ਹਾਂ ਦੇ ਕਾਰਨ ਬਹੁਤ ਨੁਕਸਾਨ ਹੋਇਆ। ਅਤੇ ਜਿੰਨੇ ਵੀ ਇਹ ਮੰਨ ਲਓ ਜਿਹੜੇ ਆਪਣਾ ਐਨ ਡੀ ਆਰ ਐਫ ਦੇ ਵਿੱਚ ਸਕੀਮ ਦੇ ਵਿੱਚ ਆਉਂਦਾ, ਮੰਨ ਲਓ ਇਹ ਆਪਣਾ ਸਾਡਾ ਬੀ ਕੀਪਿੰਗ ਦਾ ਧੰਦਾ ਉਹਦੇ ਵਿੱਚ ਨਹੀਂ ਆ ਰਿਹਾ, ਜਦ ਕਿ ਬੀ ਕੀਪਰ ਦਾ ਸਭ ਤੋਂ ਔਖਾ ਧੰਦਾ ਅਤੇ ਮਤਲਬ ਹਰ ਟਾਈਮ ਮਤਲਬ ਘਰ ਤੋਂ ਆਪ ਦੂਰ ਹੀ ਰਹਿਣਾ ਪੈਂਦਾ। ਅਤੇ ਇਹ ਜਿਹੜੇ ਹੜ੍ਹ ਆਏ ਨੇ, ਹੜ੍ਹਾਂ ਨਾਲ ਸਭ ਤੋਂ ਵੱਧ ਨੁਕਸਾਨ ਬੀ ਕੀਪਰ ਦਾ ਹੋਇਆ, ਜਿਹੜਾ ਕਿ ਮੰਨ ਲਓ ਇਹ ਇਹ ਧੰਦੇ ਨੂੰ ਵੀ ਇਹ ਸਕੀਮ ਦੇ ਵਿੱਚ ਆਉਣਾ ਚਾਹੀਦਾ ਵੀ ਜਿਹੜੀ ਵੀ ਬੀ ਕੀਪਰਾਂ ਦੀ ਸਹਾਇਤਾ ਹੋ ਸਕੇ। ਸਾਡੇ ਜੀ ਮੱਖੀ ਤਾਂ ਬਿਲਕੁਲ ਹੀ ਖਤਮ ਹੋ ਗਈ ਪਾਣੀ ਕਰਕੇ ਜੀ, ਕਿਉਂਕਿ ਬਕਸੇ ਮੀਂਹ ਇੰਨਾ ਜ਼ਿਆਦਾ ਪਿਆ ਅਤੇ ਬਕਸੇ ਸਾਰੇ ਮਤਲਬ ਪਾਣੀ ਦੇ ਵਿੱਚ ਡੁੱਬ ਗਏ ਜੀ। ਅਤੇ ਸ੍ਰੀਨਗਰ ਦੇ ਵਿੱਚ ਜਿਹੜੇ ਬਕਸੇ ਰੱਖੇ ਹੋਏ ਸੀ, ਉਹਦਾ ਸਾਨੂੰ ਆਪਣਾ ਮਲਬਾ ਵੀ ਨਹੀਂ ਮਿਲਿਆ ਉਹਦਾ ਤਾਂ ਉਹਦਾ ਬੱਦਲ ਫਟਣ ਦੇ ਨਾਲ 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 ਹੀ ਰੋੜ ਕੇ ਲੈ ਗਏ ਮਲਬਾ ਵੀ। ਮੰਨ ਲਓ ਇੱਥੇ ਇੱਥੇ ਸਾਡੇ ਬਕਸੇ ਤਾਂ ਚਲੋ ਸਾਡੇ ਲਵੇ ਰਹਿ ਗਏ ਜੀ, ਜਿਹੜਾ ਸ੍ਰੀਨਗਰ ਦੇ ਵਿੱਚ ਤਾਂ ਸਾਡੇ ਜਿਹੜੇ ਬਕਸੇ ਸੀ ਉਹ ਵੀ ਮਤਲਬ ਬੱਦਲ ਫਟਣ ਨਾਲ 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 ਰੋੜ ਕੇ ਲੈ ਗਏ ਸਾਰਾ ਕੁਛ ਜੀ। ਹਾਂਜੀ, ਇਹਦੇ ਸਾਡਾ ਲੱਗਿਆ ਹੋਇਆ ਸੀ ਪੈਂਤੀ ਚਾਲੀ ਲੱਖ ਰੁਪਏ ਜੀ।
ਟੋਟਲ। ਅੱਗੇ ਅਸੀਂ ਮਤਲਬ ਇਹਦੇ ਖਰਚਾ ਵੀ ਕਰੀ ਬੈਠੇ ਸੀ, ਸੀਜ਼ਨ ਮੂਹਰੇ ਆਉਣ ਵਾਲਾ ਸੀ ਸਾਡਾ ਜੀ। ਮਤਲਬ ਸੀਜ਼ਨ 'ਤੇ ਅਸੀਂ ਮਤਲਬ ਜਿਹੜੀ ਕਮਾਈ ਕਰਨੀ ਸੀ ਉਹ ਹੁਣ ਸਟਾਰਟ ਹੋਣੀ ਸੀ। ਅਸੀਂ ਜਿੰਨੇ ਵੀ ਖਰਚੇ ਹੁਣ ਤੱਕ ਜਿੰਨੇ ਹੁੰਦੇ ਹੁੰਦੇ ਆ ਸਾਲ ਦੇ ਸਾਰੇ ਖਰਚੇ ਕਰੀ ਬੈਠੇ ਸੀ। ਨਾਲ ਘੱਟੋ ਘੱਟ ਪੰਦਰਾਂ ਵੀਹ ਮੁੰਡੇ ਜਿਹੜੇ ਨਾਲ ਕੰਮ ਕਰਦੇ ਨੇ ਜਿਹੜੇ ਜੀ, ਉਹਨਾਂ ਦਾ ਵੀ ਨਾਲ ਮੇਰੇ ਮਤਲਬ ਨੁਕਸਾਨ ਹੋਇਆ, ਕਿਸੇ ਦਾ ਕਿੰਨੇ ਬਕਸਿਆਂ ਦਾ, ਕਿਸੇ ਦਾ ਕਿੰਨੇ ਦਾ ਜੀ। ਅਸੀਂ ਸਾਡੀ ਤਿੰਨ ਕਿੱਲਿਆਂ ਦੀ ਮਤਲਬ ਆਪਣਾ ਖੇਤੀ ਹੈ ਜੀ। ਅਸੀਂ ਮਤਲਬ ਖੇਤੀ ਘੱਟ ਹੋਣ ਕਰਕੇ ਅਸੀਂ ਇਹ ਸਹਾਇਕ ਸਹਾਇਕ ਧੰਦੇ ਵਜੋਂ ਮਤਲਬ ਬੀ ਕੀਪਿੰਗ ਦਾ ਕੰਮ ਅਸੀਂ ਕਰਨ ਲੱਗੇ ਸੀ ਅਤੇ ਹੁਣ ਇਹ ਹੜ੍ਹਾਂ ਦੀ ਮਾਰ ਆਉਣ ਆਉਣ ਕਾਰਨ ਸਾਰਾ ਜਿੰਨਾ ਅਸੀਂ ਮੰਨ ਲਓ ਸਾਰਾ ਕੁਝ ਹੀ ਖਤਮ ਹੋ ਗਿਆ ਜੀ। ਤਾਂ ਸਾਡੀ ਤਾਂ ਸਰਕਾਰ ਤੋਂ ਇਹੀ ਮੰਗ ਹੈ ਜਿਹੜੇ ਬੀ ਕੀਪਰ ਨੇ ਵੀ, ਜਿੰਨੇ ਵੀ ਬੀ ਕੀਪਰ ਨੇ ਜਿਨ੍ਹਾਂ ਦਾ ਮਤਲਬ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਵੀ ਸਾਰਿਆਂ ਦੀ ਮਦਦ ਕੀਤੀ ਜਾਵੇ। ਹਾਂਜੀ, ਆਪਣਾ ਮੁਆਵਜ਼ਾ ਬਣਦੀ ਹੈ ਕੋਈ ਮਤਲਬ ਆਪਣਾ ਦਿੱਤਾ ਜਾਵੇ ਜੀ।
ਕਿਸ ਤਰ੍ਹਾਂ ਜਿਹੜਾ ਤੁਸੀਂ ਇਹ ਕਿੱਤਾ ਸ਼ੁਰੂ ਕੀਤਾ ਤੇ?
ਸਰਕਾਰ ਤੋਂ ਗੁੰਜਾਇਸ਼ ਆ ਵੀ ਜਿਵੇਂ ਹੁਣ ਹੋਰ ਮੰਨ ਲਓ ਖੇਤੀ ਵਾਲਿਆਂ ਦੇ ਜਾਂ ਹੋਰ ਆਪਣਾ ਕੋਈ ਕਰਜ਼ੇ ਵਗੈਰਾ ਮਾਫ ਕਰਦੇ ਆ, ਵੀ ਇਹ ਆਪਣਾ ਬੀ ਕੀਪਰਾਂ ਦਾ ਵੀ ਜਿੰਨਾ ਨੁਕਸਾਨ ਹੋਇਆ ਉਹਨਾਂ ਦੇ ਵੀ ਆਪਣੇ ਜਿੰਨੇ ਵੀ ਕਰਜ਼ੇ ਨੇ ਵੀ ਸਾਰੇ ਮਾਫ ਕੀਤੇ ਜਾਣ।
ਪੀੜਤ ਇਹਨਾਂ ਮਧੂ ਮੱਖੀ ਪਾਲਕਾਂ ਵੱਲੋਂ ਸਰਕਾਰ ਤੋਂ ਸਹਾਇਤਾ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਪੂਰੀ ਤਰ੍ਹਾਂ ਨਾਲ ਹਾਲਾਤਾਂ ਅੱਗੇ ਬੇਵੱਸ ਹੋ ਚੁੱਕੇ ਨੇ। ਚੱਲ ਰਹੀ ਇਸ ਪਰੇਸ਼ਾਨੀ ਦੇ ਚੱਲਦੇ ਚਿੰਤਾ ਉਹਨਾਂ ਨੂੰ ਦਿਨ ਰਾਤ ਵੱਢ-ਵੱਢ ਖਾ ਰਹੀ ਹੈ।
ਅਸੀਂ ਪੰਦਰਾਂ ਜਾਣੇ ਬੀਕਿੰਗ ਦਾ ਕੰਮ ਕਰਦੇ ਹਾਂ ਜੀ। ਇੱਥੋਂ ਇਹ ਸਾਡਾ ਝਲੂਰ ਪਿੰਡ 'ਚ ਚਾਰ ਸੌ ਬਕਸਾ ਖੇਤ ਦੇ ਵਿੱਚ ਰੱਖਿਆ ਹੋਇਆ ਸੀ ਤੇ ਉੱਥੋਂ ਉਦੋਂ ਬਾਅਦ ਸਾਡਾ ਸਤਾਰਾਂ ਸੌ ਬਕਸਾ ਸ੍ਰੀਨਗਰ ਪਿਆ ਸੀ। ਉਹਦੇ ਫੀਡ ਲਾ ਕੇ, ਖਰਚਾ ਲਾ ਕੇ ਸਾਡਾ ਬਾਰਾਂ ਤੇਰਾਂ ਲੱਖ ਰੁਪਈਆ ਖਰਚਾ ਹੁਣ ਤੱਕ ਹੋ ਚੁੱਕਿਆ ਮੱਖੀ ਦੇ ਉੱਤੇ। ਤੇ ਹੁਣ ਉਹਦੇ ਵਿੱਚੋਂ ਚਾਰ ਸੌ ਤਾਂ ਝਲੂਰ ਜਿਹੜਾ ਰੱਖਿਆ ਸੀ ਇਹ ਵੀ ਡੁੱਬ ਗਿਆ ਜੀ, ਤੇ ਸਾਢੇ ਸੱਤ ਸੌ ਬਕਸਾ ਸਾਡਾ ਸ੍ਰੀਨਗਰ ਪਿਆ ਸੀ, ਉਹ ਵੀ ਡੁੱਬ ਗਿਆ। ਇਹੀ ਸਾਡਾ ਧੰਦਾ ਗਾ, ਹੋਰ ਸਾਡੇ ਲਵੇ ਕੋਈ ਧੰਦਾ ਨਹੀਂ ਹੈਗਾ ਜੀ। ਇਸੇ ਨਾਲ ਹੀ ਸਾਡਾ ਘਰ ਚੱਲਦਾ, ਸਾਡਾ ਦੇ ਇਸੇ ਨਾਲ ਹੀ ਚੱਲ ਰਿਹਾ ਹੈਗਾ। ਘਰ ਦਾ ਖਰਚਾ ਬਹੁਤ ਮੁਸ਼ਕਲ ਆ, ਫੜ ਧੜ ਕੇ ਚਲਾ ਰਿਹਾ ਜੀ। ਹੁਣ ਜਿਹੜਾ ਪਹਿਲਾਂ ਵੀ ਕਰਜ਼ਾ ਚੱਕਿਆ ਹੋਇਆ ਸੀ, ਹੁਣ ਵੀ ਅਸੀਂ ਕਰਜ਼ੇ ਥੱਲੇ ਆਏ ਪਏ ਹਾਂ ਜੀ। ਸਾਡੇ ਘਰ ਦੇ ਹਾਲਾਤ ਇੰਨੇ ਨੇ, ਦਵਾਈ ਲੈ ਕੇ ਪੈਂਦੇ ਆਂਗੇ, ਇੰਨੀ ਟੈਨਸ਼ਨ ਹੋਈ ਪਈ ਆ ਵੀ ਇਹ ਸਾਡਾ ਧੰਦਾ ਸੀ, ਇਹੀ ਸਾਡਾ ਚੌਪਟ ਹੋ ਗਿਆ।
ਪੀੜਤ ਇਹਨਾਂ ਨੌਜਵਾਨਾਂ ਵੱਲੋਂ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਕਿ ਉਹ ਇਸ ਕਰਜ਼ੇ ਦੇ ਬੋਝ ਚੋਂ ਨਿਕਲ ਸਕਣ, ਮੁੜ ਆਪਣਾ ਧੰਦਾ ਸ਼ੁਰੂ ਕਰ ਸਕਣ ਤੇ ਆਪਣੇ ਘਰ ਦਾ ਗੁਜ਼ਾਰਾ ਚਲਾ ਸਕਣ। jagbani ਟੀਵੀ ਲਈ ਵਨੀਤ ਸ਼ਰਮਾ ਦੀ ਰਿਪੋਰਟ।